ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਵੀਰੇ? ਅੱਜ ਸੰਡੇ ਸੀਗਾ, ਸੰਡੇ ਨੂੰ ਆਪਾਂ ਆਉਂਦੇ ਹੁੰਦੇ ਆ ਸਿਆੜ ਗੁਰਦੁਆਰਾ ਸਾਹਿਬ। ਹਾਂਜੀ ਵੀਰੇ, ਮੈਂ ਆਇਆ ਸੀਗਾ ਖੇਤ ਤੇ ਮੈਂ ਕਿਹਾ ਜੋਤੀ ਦਾ ਹਾਲਾਤ ਦੇਖੀਏ। ਬਾਕੀ ਜੋਤੀ ਦੀ ਤਾਂ ਬੇਲ ਵੜਤੀ, ਵੀ ਇਹਦਾ ਵੀ ਸਾਈਜ਼ ਦੇਖ ਲਈਏ, ਕਿਉਂਕਿ ਪਤਾ ਕੀ ਹੈ, ਜੇ ਜੋਤੀ ਜੇ ਹੁਣ ਧੁੱਪ ਨਿਕਲਣ ਲੱਗ ਗਈ, ਹਜੇ ਤਾਂ ਇਹ 'ਚ ਜ਼ੀਰੋ ਕਰੈਕਿੰਗ ਸੀਗੀ ਹਨਾ, ਜੇ ਧੁੱਪ ਨਿਕਲਣ ਲੱਗ ਗਈ ਫਿਰ ਇਹਨੇ ਕਰੈਕ ਹੋ ਜਾਣਾ ਹਨਾ। ਤੇ ਉਸ ਤੋਂ ਪਹਿਲਾਂ ਪਹਿਲਾਂ ਹੀ ਜੇ ਇਹਦੀ ਬੇਲ ਵੱਢੀ ਜਾਈਏ। ਹਾਂਜੀ ਵੀਰੇ, ਤੇ ਮੈਂ ਕਿਹਾ ਵੀ ਕੱਲ ਨੂੰ ਇਹਦਾ weight check ਕਰ ਲਾਂਗੇ, weight check ਕਰਕੇ ਫਿਰ ਆਪਾਂ ਉਹ ਦੇਖ ਸਕਦੇ ਹਾਂ ਵੀ ਕੀ ਹੈਗਾ ਇਹਦਾ ਸਾਈਜ਼ ਸੂਜ ਹਨਾ। ਸਾਈਜ਼ ਤਾਂ ਬਣਿਆ ਹੋਇਆ ਪੂਰਾ ਵਧੀਆ, ਠੀਕ ਠਾਕ ਆ ਸਾਈਜ਼। ਮੇਰਾ ਇਰਾਦਾ ਬਣਦਾ ਕਿ ਇਹਦੀ ਬੇਲ ਆਪਾਂ ਵੱਢ ਹੀ ਦਈਏ, ਕਿਉਂਕਿ ਫਿਰ ਇਹਨੇ ਫਟਣਾ ਸ਼ੁਰੂ ਹੋ ਜਾਣਾ। ਜਿਹੜੇ ਹਿਸਾਬ ਨਾਲ ਹਾਲਾਤ ਆ ਨਾ, ਫਿਰ ਇਹ ਜੇ ਫਟਣ ਲੱਗ ਗਿਆ ਫੇਰ ਕੰਮ ਖਰਾਬ ਹੋ ਜੂ। ਹੁਣ ਤਾਂ ਹੈਗਾ ਪੂਰਾ ਵਧੀਆ। ਰੰਗ ਬੜਾ ਚਿੱਟਾ ਆਲੂ ਦਾ ਵੀ। ਵੱਢ ਹੀ ਦਈਏ ਯਾਰ ਇਹਦੀ ਵੀ ਵੇਲ, ਨਹੀਂ ਫਿਰ ਮੁੜ ਕੇ ਨਾ ਨੁਕਸਾਨ ਕਰਾਊਗਾ ਇਹ, ਫਿਰ ਉਹ ਕੋਈ ਫਾਇਦੇ 'ਚ ਨਹੀਂ ਰਹਿੰਦਾ। ਨਹੀਂ ਤਾਂ ਸੀਡ 'ਚ ਤਾਂ ਚਲੋ ਚਲੀ ਜਾਣਾ, ਜੇ ਵਿਆਹੀ ਆ ਗਈ, ਵਿਆਹੀ ਨੇ ਕਿਸੇ ਕੰਮ ਦਾ ਨਹੀਂ ਰਹਿਣਾ ਹਨਾ। ਤੇ ਇੱਕ ਦੋ ਜਗ੍ਹਾ ਤੋਂ ਹੋਰ ਦੇਖ ਲੈਂਦੇ ਹਾਂ ਫਿਰ ਆਪਾਂ, ਨਹੀਂ ਤਾਂ ਇਹਦੀ ਵੱਢ ਹੀ ਦਈਏ ਬੇਲ ਚੁੱਪ ਕਰਕੇ। ਕੱਲ੍ਹ ਨੂੰ ਚੈੱਕ ਕਰਵਾ, ਕੱਲ੍ਹ ਨੂੰ ਇੱਕ ਵਾਰ weight ਤਾਂ ਕੰਡਾ ਕਰਾਂਗੇ ਵੀ ਕਿੰਨਾ ਕੁ ਭਾਰ ਆਉਂਦਾ ਹਨਾ। ਭਾਰ ਦੇਖ ਕੇ ਫਿਰ ਆਪਾਂ ਇਹਦੀ ਬੇਲ ਜੀ ਦਾ ਕਰ ਦਈਏ ਕੰਮ।
ਨਹੀਂ ਤਾਂ ਐਵੇਂ, ਕਿਉਂਕਿ ਹੁਣ ਤਾਂ ਜਿਹੜੀ ਇਹਦੀ ਹੁਣ ਸਿਚੁਏਸ਼ਨ ਆ, ਇਹ ਪੈਸਿਆਂ ਵਾਲੀ ਆ ਵੀ ਜਾਣੀ ਕਿ ਚਲੋ ਬਚਤ ਹੋ ਜੂ। ਮੁੜ ਕੇ ਫਿਰ ਜਦੋਂ ਤੇੜ ਵਿਆਹੀ ਆ ਗਈ, ਫਿਰ ਉਦੋਂ ਨੁਕਸਾਨ ਹੋ ਜਾਣਾ ਆਪਣਾ, ਫਿਰ ਕੋਈ ਫਾਇਦਾ ਨਹੀਂ। ਆਹ ਦੇਖ ਲਓ, ਪੂਰਾ ਵਧੀਆ ਆਲੂ ਆ। ਆ ਵੀ ਬਾਹਲਾ ਵੱਡਾ ਆਲੂ ਹੋ ਗਿਆ, ਓਏ ਹੋਏ, ਕਿੱਡਾ ਸਾਈਜ਼ ਆ ਜੋਤੀ ਦਾ ਦੇਖੋ। ਇਹ ਤਾਂ ਵੱਢਣਾ ਪੈਣਾ ਸਵੇਰੇ, ਇਹ ਤਾਂ ਪਹਿਲ ਦੇ ਆਧਾਰ ਤੇ ਵਢਾਉਣਾ ਪੈਣਾ। ਇਹ ਤਾਂ ਪਹਿਲ ਦੇ ਆਧਾਰ ਤੇ ਵੱਢਣਾ ਪੈਣਾ ਆਲੂ। ਬਹੁਤ ਜ਼ਿਆਦਾ ਵੱਡਾ ਸਾਈਜ਼ ਆ, ਬਹੁਤ ਜ਼ਿਆਦਾ ਵੱਡਾ ਸਾਈਜ਼ ਆ ਭਾਈ, ਬਹੁਤ ਜ਼ਿਆਦਾ ਵੱਡਾ ਸਾਈਜ਼ ਆ। ਇਹਦੀ ਤਾਂ ਕੱਲ੍ਹ ਹੀ ਹੁਣ ਬਿਨਾਂ ਬੇਲ, ਬਿਨਾਂ ਚੈੱਕ ਕਰੇ ਤੋਂ ਹੀ ਨਾ, ਭਾਰ ਭੂਰ ਕੁਛ ਨਹੀਂ ਚੈੱਕ ਕਰਨਾ। ਹੁਣ ਤਾਂ ਇਹਦੀ ਬੇਲ ਐਵੇਂ ਬਸ ਵੱਢਣ ਲਾ ਦੇਣਾ। ਬਹੁਤ ਵੱਡਾ ਸਾਈਜ਼ ਹੋ ਗਿਆ, ਫਿਰ ਐਵੇਂ ਨੁਕਸਾਨ ਹੋ ਜਾਣਾ ਸਾਰਾ। ਐਡਾ ਵੱਡਾ ਆਹ ਤਾਂ ਰਾਸ਼ਨ 'ਚ ਵੇਚਣਾ ਪੈਣਾ, ਪਰ ਰਾਸ਼ਨ 'ਚ ਨਹੀਂ ਵੇਚਣਾ ਆਪਾਂ, ਇਹਨੂੰ ਸੀਡ 'ਚ ਰੱਖ ਲੈਣਾ। ਮੋਟੇ ਸਾਈਜ਼ ਨੂੰ ਆਪਾਂ ਵੱਢ ਕੇ ਬੀਜ ਲਾਂਗੇ। ਵੱਢ ਕੇ ਬੀਜਿਆ ਤਾਂ ਵਧੀਆ ਹੋ ਜਾਣਾ ਪੂਰਾ ਟੌਪ ਦਾ, ਟੌਪ ਦਾ ਏ ਵਨ ਕਲਾਸ ਜਿਹੜੀ ਹੋ ਜਾਣੀ ਆ। ਤੇ ਇਹਦਾ ਵੀ ਕੱਲ੍ਹ ਨੂੰ ਖਤਮ ਕਰੀਏ ਕੰਮ ਕਹਾਣੀ। ਬਹੁਤ ਵਧੀਆ ਹੋ ਗਿਆ, ਪੱਟਣ ਨੂੰ ਬਣਾਂਗੇ। ਬਸ ਦੇਖਦੇ ਹਾਂ ਜਲਦੀ ਤੋਂ ਜਲਦੀ ਆਪਾਂ ਪਟਾਈ ਐਤਕੀ ਲਾ, ਛੇਤੀ ਪਟਾਈ ਕਰਨ ਲੱਗ ਜਾਣਾ। ਬਸ ਛਿਲਕਾ ਪੱਕ ਜਵੇ, ਧੁੱਪ ਲੱਗਣ ਲੱਗ ਜਵੇ ਥੋੜ੍ਹੀ ਜਿਹੀ, ਬਸ ਫਿਰ ਨਹੀਂ ਕੋਈ ਦਿੱਕਤ ਹੈਗੀ। ਤੇ ਇਹ ਖੱਤਾ ਨਾ ਆਪਣੇ ਕੋਲੇ ਪੂਰਾ ਨਹੀਂ ਸੀ ਹੋਇਆ, ਇਹਦੀਆਂ ਡੰਡੀਆਂ ਰਹਿ ਗਈਆਂ ਸੀ ਲੱਗਣ ਤੋਂ। ਡੰਡੀਆਂ 'ਚ ਆਪਾਂ ਲਾਇਆ ਇਹਦੇ ਕਰੋਡਾ, ਕੀ ਰਲਾਵਟ ਨਾ ਹੋਵੇ ਤਾਂ ਕਰੋਡਾ ਵੀ ਤੇ ਕਰੋਡੇ ਦਾ ਸਾਈਜ਼ ਚੈੱਕ ਕਰਦੇ ਆ ਕਿੱਡਾ ਕੁ ਹੋਇਆ ਕਰੋਡਾ ਵੀ। ਠੰਡ ਬਹੁਤ ਆ ਯਾਰ ਬਾਹਰ। ਠੀਕ ਆ ਸਾਈਜ਼।
ਵਧੀਆ ਬਣਿਆ ਸਾਈਜ਼, ਠੀਕ ਆ। ਕੋਈ ਨਹੀਂ ਯਾਰ, ਨਹੀਂ, ਇਹ ਤਾਂ ਇਹ ਬੂਟੇ ਦਾ ਆਲੂ ਆ। ਹਾਂ, ਇੰਨੇ ਦਾਣੇ ਰੋਡੇ ਦੇ। ਹਾਂਜੀ ਵੀਰੇ, ਕਈ ਵੀਰ ਨਾ ਵੀਰੇ ਹਜੇ ਵੀ ਮੈਨੂੰ ਮੈਸੇਜ ਕਰਦੇ ਆ ਜਾਂ ਕਾਲ ਕਰਦੇ ਆ ਕਿ ਵੀਰੇ ਸਾਈਜ਼ ਤੋਂ ਕੀ ਪਾਈਏ, ਸਾਈਜ਼ ਤੋਂ ਕੀ ਪਾਈਏ। ਉਹ ਵੀਰੇ ਕਿਸੇ ਚੀਜ਼ ਦੀ ਹਜੇ ਲੋੜ ਨਹੀਂ ਆਲੂ ਨੂੰ, ਕਿਉਂਕਿ ਵੀਰੇ ਜਿੰਨਾ ਚਿਰ ਧੁੱਪਾਂ ਨਹੀਂ ਲੱਗਦੀਆਂ ਉਨਾ ਚਿਰ ਕਿਸੇ ਵੀ ਚੀਜ਼ ਨੇ ਕੋਈ ਵੀ ਹੱਲ ਨਹੀਂ ਕਰਨਾ ਵੀਰੇ ਆਪਣਾ। ਜਦੋਂ ਆਪਣੇ ਆਲੂ ਨੂੰ ਧੁੱਪਾਂ ਲੱਗਣ ਲੱਗ ਗਈਆਂ ਉਦੋਂ ਸਾਰਾ ਕੁਝ ਸਹੀ ਹੋ ਜਾਊਗਾ ਵੀਰੇ। ਜਿੰਨਾ ਚਿਰ ਇਹ ਕੰਮ ਆ ਉਨਾ ਚਿਰ ਤੁਹਾਨੂੰ ਰੁਕਣਾ ਹੀ ਪੈਣਾ ਵੀਰੇ, ਜਿੰਨਾ ਚਿਰ ਠੰਡ ਆ। ਹਾਂ, ਆਪਦੇ ਫੰਗੀਸਾਈਡ ਕਰ ਲਓ, ਜੇ ਬੇਲ ਬਚਾ ਕੇ ਰੱਖ ਲਓ, ਉਹ ਚੀਜ਼ਾਂ ਕਰ ਲਓ, ਪਰ ਵੀਰੇ ਜਿਹੜੀਆਂ ਖਾਦਾਂ ਨੇ ਉਹ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਨਾ ਸਾਈਜ਼ ਵੱਡਾ ਹੋ ਰਿਹਾ ਇਹ ਦਿਨਾਂ ਦੇ ਵਿੱਚ, ਨਾ ਹੋਣਾ ਵੀ ਹਜੇ, ਠੀਕ ਨਹੀਂ ਵੀਰੇ? ਕਿ ਐਵੇਂ ਬਿਨਾਂ ਮਤਲਬ ਤੋਂ ਆਪਾਂ ਖਰਚੇ ਕਰੀ ਜਾਂਦੇ ਆ। ਵੀ ਕਈ ਵੀਰ ਕਹੀ ਜਾਂਦੇ ਵੀਰੇ ਸਾਡਾ ਸਾਈਜ਼ ਨਹੀਂ ਵਧਿਆ, ਸਾਡਾ ਆਹ ਨਹੀਂ ਹੋਇਆ। ਵੀਰੇ ਕੁਛ ਨਹੀਂ ਹੋਣਾ ਇਹ ਦਿਨਾਂ ਦੇ ਵਿੱਚ। ਆ ਮੈਂ ਵੀ ਜਿਹੜੀ ਹੁਣ ਸਪਰੇਅ ਕਰੀ ਆ ਵੀਰੇ, ਉਹਦੇ ਨਾਲ ਕੁਛ ਨਹੀਂ ਕੀਤਾ, ਕੱਲੀ ਮੈਂ ਫੰਗੀਸਾਈਡ ਦੀ ਸਪਰੇਅ ਕਰੀ ਸੀ ਕਿ ਆਲੂ ਨੂੰ ਜੇ ਕੋਈ ਬਿਮਾਰੀ ਨਾ ਆ ਜਾਵੇ, ਕਰਜਟ ਹੀ ਕਰੀ ਆ ਮੈਂ। ਕਰਜਟ ਪਾਈ ਆ ਤੇ ਨਾਲ ਉਹਦੇ ਮੈਂ ਪਾਈ ਆ ਤੇਲੇ ਵਾਲੀ ਦਵਾਈ, ਹਨਾ, ਕਿ ਬਸ ਇਹ ਚੀਜ਼ਾਂ ਮੈਂ ਪਾਈਆਂ ਵੀਰੇ। ਤੇ ਐਵੇਂ ਆਪਾਂ ਵੀਰੇ ਬਿਨਾਂ ਮਤਲਬ ਤੋਂ ਖਰਚਾ ਕਰ ਕਰਨ ਦਾ ਕੋਈ ਵੀ ਹੱਲ ਨਹੀਂ ਹੈਗਾ ਵੀ ਆਪਾਂ ਖਰਚਾ ਕਰੀਏ, ਹਨਾ। ਤੇ ਇਸ ਗੱਲੋਂ ਗੌਰ ਹੀ ਕਰੋ ਕਿ ਹਜੇ ਬਸ ਆਲੂ ਨੂੰ ਸਾਂਭੋ। ਆਲੂ ਦੇ ਵੀਰੇ ਆ ਵੀਹ ਦਿਨ ਤਾਂ ਤੁਸੀਂ ਗਿਣੋ ਹੀ ਨਾ ਕਿ ਵੀਹ ਦਿਨ ਤੁਹਾਡਾ ਆਲੂ ਵੱਡਾ ਹੋਇਆ ਵਾ, ਇੰਚ ਵੀ ਵਧਿਆ ਹੋਊ, ਮਾੜਾ ਜਿਹਾ ਵੀ ਵਧਿਆ ਹੋਊ ਸੱਚ, ਠੀਕ ਨਹੀਂ? ਤੇ ਇਸ ਤੇ ਆਪ ਦਾ ਗੌਰ ਰੱਖੋ ਵੀਰੇ ਵੀ ਲੋੜ ਨਹੀਂ ਹੈਗੀ ਸਪਰੇਹਾਂ ਤੇ ਖਰਚੇ ਕਰਨ ਦੀ। ਬਸ ਊਂ ਹਾਂ ਪਾਣੀ ਦੀ ਲੋੜ ਆ, ਪਾਣੀ ਲਾ ਲਓ, ਜਿਹੜੀ ਵੀ ਚੀਜ਼ ਦੀ ਲੋੜ ਆ, ਯਾਨੀ ਕਿ ਜਿਵੇਂ ਦਵਾਈ ਆ ਫੰਗੀਸਾਈਡ ਦੀ ਵਧੀਆ ਦੀ ਲੋੜ ਆ, ਫੰਗੀਸਾਈਡ ਕਰ ਲਓ, ਇਹੋ ਜਿਹੀਆਂ ਚੀਜ਼ਾਂ ਤੁਸੀਂ ਕਰ ਲਓ ਵੀਰੇ। ਤੇ ਬਸ ਹੋਰ ਉੱਤੇ ਨਾ ਖਰਚੋ ਵੀਰੇ ਕੁਛ ਵੀ, ਹੋਰ ਚੀਜ਼ਾਂ ਤੋਂ ਕੰਟਰੋਲ ਹੀ ਕਰੋ ਵੀਰੇ। ਤੇ ਮੈਂ ਵੀ ਹੁਣ ਦੇਖਦਾ ਆਇਆ ਵਾਂ ਆਲੂਆਂ ਨੂੰ, ਤੇ ਬਸ ਜਲਦੀ ਤੋਂ ਜਲਦੀ ਬੇਲ ਵੱਢਣ ਦਾ ਬਹੁਤ ਜ਼ੋਰ ਚੱਲ ਰਿਹਾ, ਬੇਲ ਵਾਢੀ ਕਰਨ ਲੱਗੇ ਹੋਏ ਆ ਵਿੱਚ, ਕਿਉਂਕਿ ਆਲੂ ਵੀ ਪੱਟਣੇ ਆ ਯਾਰ। ਕਿ ਭਰਾਵੋ ਜੇ ਕਿਸੇ ਵੀ ਵੀਰ ਕੋਲੇ ਲੇਬਰ ਵਾਧੂ ਹੋਈ ਨਾ ਵੀ ਹਾਂ ਸਾਡੇ ਏਰੀਏ 'ਚ ਵਾਧੂ ਆ, ਤੁਸੀਂ ਲੇਟ ਲੱਗਣਾ, ਮਾਰਚ 'ਚ ਲੱਗਣਾ ਹੋਇਆ ਤਾਂ ਲੇਬਰ ਭੇਜ ਦਿਓ ਸਾਡੇ ਕੋਲੇ। ਸਾਨੂੰ ਲੇਬਰ ਦੀ ਘਾਟ ਹੀ ਰਹਿੰਦੀ ਆ, ਜਿੰਨੀ ਹੋਵੇ ਲੇਬਰ ਉਨੀ ਵਧੀਆ ਵਾ, ਠੀਕ ਨੀ? ਤੇ ਵੀ ਠੰਡ ਬਹੁਤ ਆ ਵੀਰੇ, ਠੰਡ ਤੋਂ ਬਚਾ ਰੱਖੋ ਸਾਰੇ ਜਾਣੇ ਵੀਰ, ਬਹੁਤ ਜ਼ਿਆਦਾ ਠੰਡ ਆ। ਆਲੂ ਪੱਟੇ ਮੈਂ, ਪੱਟ ਕੇ ਹੱਥ ਧੋਣ ਲੱਗਿਆ ਤੇ ਇੰਨਾ ਜ਼ਿਆਦਾ ਠੰਡਾ ਪਾਣੀ, ਕਿਉਂਕਿ ਮੋਟਰ ਚੱਲੀ ਨੂੰ ਵੀ ਕਿੰਨੇ ਟਾਈਮ ਹੋ ਗਿਆ, ਬਹੁਤ ਟਾਈਮ ਦਾ ਪਾਣੀ ਲੱਗਿਆ ਹੋਇਆ। ਤੇ ਮੈਂ ਕਹਿੰਦਾ ਹੱਥ ਸੁੰਨ ਸਾਨ ਕਰਤੇ ਹੱਥ ਆਲੂਆਂ ਨੇ, ਪਾਣੀ ਨਹੀਂ ਉਹਨੇ ਤੇ ਤੋੜ ਕੇ ਰੱਖਤੇ ਹੱਥ, ਜਿਵੇਂ ਤੋੜੇ ਨਹੀਂ ਹੁੰਦੇ ਹੱਥ, ਉਹ ਹਾਲਾਤ ਕਰਤਾ, ਉਂਗਲੀਆਂ ਲਾਲ ਕਰਤੀਆਂ ਸੀ ਐਨ ਪੂਰੀਆਂ।
ਤੇ ਬਸ ਬਾਕੀ ਚਲੋ ਠੀਕ ਆ। ਸਾਰੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਹੋ, ਦੇਖਦੇ ਹੋ ਵੀਡੀਓ। ਕਈ ਵੀਰਾਂ ਨੂੰ ਵੀਡੀਓ ਨਹੀਂ ਵੀ ਵਧੀਆ ਲੱਗਦੀ ਹੈਗੀ, ਪਰ ਵੀਰੇ ਸੌਰੀ, ਮੇਰੇ ਕੋਲੇ ਕੋਈ ਹੋਰ ਆਪਸ਼ਨ ਹੈ ਨਹੀਂ ਕਿ ਮੈਂ ਕੁਝ ਨਵਾਂ ਕਰ ਦਵਾਂ, ਹਨਾ। ਮੇਰੇ ਕੋਲ ਤਾਂ ਖੇਤੀ ਦੇ ਰਿਲੇਟਡ ਹੀ ਕੰਮ ਆ, ਮੈਂ ਇਹੀ ਪਾ ਸਕਦਾ। ਮੈਨੂੰ ਬਾਹਰ ਜਾ ਕੇ ਵੀਡੀਓ ਬਣਦੀ ਨਹੀਂ ਹੈਗੀ ਮੇਰੇ ਤੋਂ। ਤੁਸੀਂ ਕੱਲ ਦੇਖਿਆ ਹੀ ਹੋਊਗਾ ਕਿ ਮੇਲੇ ਤੇ ਮੈਂ ਕਿੰਨੀ ਭੈੜੀ ਵੀਡੀਓ ਬਣਾਈ ਆ ਕੱਲ। ਮੈਂ ਮੈਂ ਆਪ ਤੁਹਾਨੂੰ ਕਹਿ ਰਿਹਾ ਕਿ ਬਾਹਰ ਜਾ ਕੇ ਯਾਰ ਵੀਰੇ ਮੈਨੂੰ ਵੀਡੀਓ ਬਣਾਉਣੀ ਮੈਨੂੰ ਬਹੁਤ ਔਖੀ ਲੱਗਦੀ ਆ ਬਾਹਰ ਜਾ ਕੇ, ਕਿ ਹਾਂ ਮੈਂ ਇਕੱਲਾ ਬਣਾ ਸਕਦਾ। ਮੈਂ ਤਾਂ ਆਪਦੇ ਯਾਰ ਜਿਹੜੇ ਆਪਣੇ ਬੰਦੇ ਆ ਕੰਬਾਈਨ ਵਾਲੇ, ਮੈਂ ਤਾਂ ਉਹਨਾਂ ਦੇ ਮੂਹਰੇ ਨਹੀਂ ਵੀਡੀਓ ਬਣਾਉਂਦਾ ਦਿਲ, ਮੈਨੂੰ ਉਹਨਾਂ ਦੇ ਮੂਹਰੇ ਨਹੀਂ ਬੋਲ ਬੋਲ ਹੁੰਦਾ, ਹੋਰ ਤਾਂ ਮੈਂ ਕਿੱਥੇ ਬਣਾਉਣੀ ਆ। ਬਾਹਰ ਜਾ ਕੇ ਬਹੁਤ ਔਖੀ ਲੱਗਦੀ ਆ ਵੀਰੇ ਵੀਡੀਓ ਬਣਾਉਣੀ। ਤੇ ਨਾਲੇ ਆਪਾਂ ਬਾਹਰ ਵੀਰੇ ਬਣਾਉਣੀ ਵੀ ਕਾਹਤੋਂ ਆ, ਆਪਾਂ ਨੂੰ ਆਪਦੇ ਕੰਮ ਤੱਕ ਹੈਗਾ। ਜੋ ਚੀਜ਼ ਮੈਂ ਕਰਦਾ ਉਹ ਬਹੁਤ ਭਰਾਵਾਂ ਨੂੰ ਚੰਗੀ ਲੱਗਦੀ ਆ, ਕਈ ਭਰਾਵਾਂ ਨੂੰ ਬੁਰੀ ਵੀ ਲੱਗਦੀ ਆ, ਹਨਾ। ਕਿ ਪਰ ਜਿਹੜਿਆਂ ਨੂੰ ਹੁਣ ਬੁਰੀ ਲੱਗਦੀ ਆ ਉਹ ਵੀਰਾਂ ਦਾ ਹੁਣ ਮੈਂ ਕੁਝ ਹੱਲ ਕਰ ਨਹੀਂ ਸਕਦਾ, ਹਨਾ। ਜਿਨ੍ਹਾਂ ਨੂੰ ਚੰਗੀ ਲੱਗਦੀ ਆ ਉਹਨਾਂ ਲਈ ਮੈਂ ਵੀਡੀਓ ਬਣਾਉਂਦਾ ਰਹੂੰਗਾ, ਬਸ ਇੰਨਾ ਕੁ ਹੱਲ ਆ ਮੇਰੇ ਕੋਲ, ਹੋਰ ਨਹੀਂ ਕੋਈ ਗੱਲ, ਹਨਾ। ਉਹ ਤਾਂ ਹੁੰਦਾ ਹੀ ਆ ਵੀਰੇ, ਕਈਆਂ ਨੂੰ ਮੈਂ ਨਹੀਂ ਚੰਗੀਆਂ ਲੱਗਦੀਆਂ ਹੋਣੀਆਂ ਨਾ ਵੀਡੀਓ, ਉਹ ਤਾਂ ਆਪੋ ਆਪਣਾ ਚੁਆਇਸ ਹੁੰਦੀ ਆ ਕਿ ਆਪਾਂ ਨੂੰ ਕੀ ਚੰਗਾ ਲੱਗਦਾ ਕੀ ਨਹੀਂ ਚੰਗਾ ਲੱਗਦਾ, ਹਨਾ। ਇਹ ਚੀਜ਼ਾਂ ਤਾਂ ਆਪਣੇ ਉੱਤੇ ਹੀ ਹੁੰਦੀਆਂ ਨੇ, ਨਾਰਮਲ ਗੱਲ ਆ ਇਹ ਚੀਜ਼ਾਂ ਦੀ ਤਾਂ। ਤੇ ਬਾਕੀ ਚਲੋ ਚੱਲੀ ਜਾਂਦਾ ਕੰਮਕਾਰ ਆਪਣਾ।
ਚੱਲ।
ਲਓ ਜੀ, ਟੋਕਰੇ ਬਣ ਗਏ ਆਪਣੇ, ਸੌ ਕੁ ਟੋਕਰਾ ਬਣ ਗਿਆ। ਬਾਕੀ ਠੰਡ ਬਹੁਤ ਆ, ਤੁਸੀਂ ਸਾਲਿਓ ਬਹਿ ਜਾਓ ਅੰਦਰ ਜਾ ਕੇ।